ਆਹ ਜਿਹੜੀ ਵੀਡੀਓ ਨੂੰ ਵੇਖਦੇ ਆ ਵੀ ਕਿਹੜੇ ਕਿਹੜੇ ਭਰਾ ਸ਼ੇਅਰ ਕਰਦੇ ਆ। ਭਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਚੱਲਿਆ ਵਾ ਤੇ ਭਰਾ ਦੀ ਹੈਗੀ ਆ ਪਹਿਲੀ ਯਾਤਰਾ। ਤੇ ਪਹਿਲੀ ਗੱਲ ਤਾਂ ਸਾਰੇ ਭਰਾ, ਸਾਰੇ ਭੈਣ ਭਰਾ ਹੌਸਲਾ ਦਿਓ ਭਰਾ ਨੂੰ ਵੀ ਭਰਾ ਦੀ ਸਾਇਕਲ ਤੇ ਪਹਿਲੀ ਯਾਤਰਾ ਵਾ ਸ੍ਰੀ ਹੇਮਕੁੰਟ ਸਾਹਿਬ ਦੀ। ਤੇ ਰਾਸਤੇ ਦੇ ਵਿੱਚ ਭਰਾ ਰਿਸ਼ੀਕੇਸ਼ ਤੋਂ ਪਿੱਛੇ ਥੋੜ੍ਹਾ ਜਿਹਾ ਸਾਨੂੰ ਮਿਲਿਆ ਵਾ, ਮੇਰੇ ਪਿੰਡ ਦਾ ਭਰਾ ਵਾ। ਤੇ ਹੋਰਾਂ ਵੀਡੀਓ ਨੂੰ ਵੀ ਆਪਾਂ ਸ਼ੇਅਰ ਕਰ ਦਿੰਦੇ ਆ, ਠੀਕ ਆ, ਵੀ ਕੋਈ ਗੰਦੀਆਂ ਵੀਡੀਓ ਹੁੰਦੀਆਂ ਵਾ, ਕਈ ਪਹਾੜਾਂ 'ਤੇ ਗਏ ਹੁੰਦੇ ਆ, ਉਹ ਜਿਹੜੀਆਂ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿੰਦੇ ਆ। ਤੇ ਪਰ ਭਰਾ ਸ੍ਰੀ ਹੇਮਕੁੰਟ ਸਾਹਿਬ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਚੱਲਿਆ ਵਾ ਸਾਇਕਲ 'ਤੇ। ਤੇ ਆਹ ਜਿਹੜੀ ਵੀਡੀਓ ਸ਼ੇਅਰ ਕਰਨੀ ਵੀ ਬਹੁਤ ਜ਼ਰੂਰੀ ਆ ਤੇ ਸ਼ੇਅਰ ਕਰਿਓ ਵੀ ਜ਼ਰੂਰ। ਤੇ ਭਰਾ ਸਾਨੂੰ ਕੌਫੀ ਬਣਾ ਕੇ ਪਿਆਉਣ ਲੱਗਾ ਵਾ ਰਾਸਤੇ ਦੇ ਵਿੱਚ, ਨਾਲੇ ਭਰਾ ਦੇ ਨਾਲ ਕੀਤੀਆਂ ਗੱਲਾਂ ਬਾਤਾਂ ਤੇ ਨਾਲੇ ਭਰਾ ਨੂੰ ਇੱਕ ਦੋ ਗੱਲਾਂ ਬਾਤਾਂ ਸਮਝਾਈਆਂ ਜਿਹੜੇ ਭਰਾ ਸਾਇਕਲ 'ਤੇ ਜਾ ਰਹੇ ਆ, ਕਿਉਂਕਿ ਵੀ ਰਾਸਤੇ ਦੇ ਵਿੱਚ ਵੀ ਕਿਵੇਂ ਕਿਵੇਂ ਜਾਣਾ ਵਾ ਸਾਇਕਲ 'ਤੇ, ਵੀ ਦੋ ਚਾਰ ਗੱਲਾਂ ਦੱਸਣੀਆਂ ਵੀ ਜ਼ਰੂਰੀ ਸੀਗੀਆਂ। ਬਾਕੀ ਵੀਡੀਓ ਦੱਸਿਓ ਕਿਵੇਂ ਦੀ ਲੱਗੀ ਤੇ ਭਰਾ ਨੂੰ ਹੌਸਲਾ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਤੇ ਆਹ ਚੁੱਲ੍ਹਾ ਵੀ ਤੁਸੀਂ ਵੇਖ ਸਕਦੇ ਆ, ਬਹੁਤ ਸਿਰਾ ਚੁੱਲ੍ਹਾ ਸੀਗਾ ਤੇ ਭਰਾ ਨੇ ਨਾਲ ਪਾਤੀ ਸ਼ੱਕਰ ਤੇ ਲੱਗਾ ਭਰਾ ਸਿਲੰਡਰ ਲਾਉਣ ਚੁੱਲ੍ਹੇ ਦੇ ਨਾਲ। ਲਓ ਜੀ, ਚੁੱਲ੍ਹੇ ਦੇ ਨਾਲ ਸਿਲੰਡਰ ਫਿੱਟ ਕਰਤਾ ਭਰਾ ਨੇ ਤੇ ਭਰਾ ਕੌਫੀ ਬਣਾ ਕੇ ਸਾਨੂੰ ਲੱਗਾ ਵਾ ਪਿਆਉਣ। ਮੈਗੀ ਮੁੱਕੀ ਹੋਈ ਸੀ, ਨਹੀਂ ਤਾਂ ਅਸੀਂ ਮੈਗੀ ਵੀ ਬਣਾ ਕੇ ਸਾਨੂੰ ਭਰਾ ਨੇ ਖਵਾਉਣੀ ਸੀਗੀ। ਭਰਾ ਕਹਿੰਦਾ ਆ ਜਾਓ ਤੁਹਾਨੂੰ ਕੌਫੀ ਬਣਾ ਕੇ ਪਿਆਉਣਾ ਵਾ ਸਿਰੇ ਦੀ। ਲਓ ਜੀ, ਇੱਕ ਦੋ ਮਿੰਟਾਂ ਦੇ ਵਿੱਚ ਬਣ ਜੂਗੀ ਕੌਫੀ। ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਤੇ ਜੇ ਲਾਸਟ ਤੱਕ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਕਮੈਂਟਾਂ ਕਮੈਂਟ ਜ਼ਰੂਰ ਕਰਿਓ ਤੇ ਜੇ ਨਾ ਵੀ ਵਧੀਆ ਲੱਗੀ ਤਾਂ ਵੀ ਦੱਸਿਓ ਵੀ ਸਾਨੂੰ ਨਹੀਂ ਵਧੀਆ ਲੱਗੀ, ਰਿਸਪੌਂਸ ਜ਼ਰੂਰ ਦਿਓ ਹੈ ਨਾ, ਜਿੱਦਾਂ ਦਾ ਵੀ ਹੈਗਾ। ਪਰ ਭਰਾ ਨੂੰ ਹੌਸਲਾ ਜ਼ਰੂਰ ਦੇ ਦਿਓ ਵੀ ਤੁਹਾਡੇ ਇੱਕ ਹੌਸਲੇ ਦੀ ਬਹੁਤ ਜ਼ਰੂਰਤ ਆ। ਆਪਾਂ ਹੋਰ ਵੀਡੀਓ ਗਾਣੇ ਵਾਲੀਆਂ ਜਾਂ ਹੋਰ ਗੰਦੀਆਂ ਬੰਦੀਆਂ ਬਹੁਤ ਵੇਖਦੇ ਹਾਂ, ਇੱਕ ਦੂਜੇ ਨੂੰ ਰੀਲਾਂ ਸੈਂਡ ਕਰਨ ਲੱਗ ਜਾਂਦੇ ਇੰਸਟਾਗ੍ਰਾਮ 'ਤੇ। ਪਰ ਆਹ ਜਿਹੜੀ ਵੀਡੀਓ ਸ਼ੇਅਰ ਕਰਨਾ ਤੁਹਾਡਾ ਆਪਣਾ ਫਰਜ਼ ਆ ਵੀ ਤਾਂ ਜੋ ਪਤਾ ਲੱਗੇ ਵੀ ਭਰਾ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਗਿਆ ਸੀਗਾ ਸਾਇਕਲ 'ਤੇ। ਜਿਹੜੀ ਕਈਆਂ ਦੀ ਆਪੋ ਆਪਣੀ ਸ਼ਰਧਾ ਹੁੰਦੀ, ਕਈ ਸਾਇਕਲ 'ਤੇ ਜਾਂਦੇ ਆ ਤੇ ਕਈ ਤੁਰ ਕੇ ਜਾਂਦੇ, ਕਈ ਜਹਾਜ਼ 'ਤੇ ਜਾਂਦੇ, ਕਈ ਟ੍ਰੇਨ 'ਤੇ ਜਾਂਦੇ, ਕਈ ਗੱਡੀਆਂ 'ਤੇ, ਕਈ ਟਰੱਕ 'ਤੇ, ਕਈ ਕਿਸੇ 'ਤੇ ਵੀ ਜਾਂਦੇ ਹੋਣ। ਚਲੋ ਜਿਹੜੀ ਆਪਾਂ ਯਾਤਰਾ ਕਰਨੀ ਆ ਉਹ ਆਪੋ ਆਪਣੀ ਸ਼ਰਧਾ ਹੁੰਦੀ ਆ ਵੀ ਕਿਵੇਂ ਕਰਨੀ ਆ, ਵੀ ਸਾਇਕਲ 'ਤੇ ਕਰਨੀ ਆ, ਤੁਰ ਕੇ ਕਰਨੀ ਆ। ਤੇ ਪਰ ਆਹ ਜਿਹੜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਪਹੁੰਚਦੀ ਹੋ ਜੇ। ਤੇ ਲਓ ਜੀ, ਕੌਫੀ ਆਪਣੀ ਬਣਨ ਵਾਲੀ ਆ ਤੇ ਭਰਾ ਨੇ ਕੌਫੀ ਦੇ ਵੀ ਉਹਦੇ ਕਹਿਣ ਵਾਂਗੂ ਸਿਰਾ ਗੱਲਬਾਤ ਲਾਤੀ ਯਾਰ, ਇਹੋ ਜਿਹੀ ਕੌਫੀ ਕਿਤੇ ਜ਼ਿੰਦਗੀ ਵਿੱਚ ਪੀਤੀ ਨਹੀਂ ਹੋਣੀਗੀ ਜਿਹੋ ਜਿਹੀ ਭਰਾ ਨੇ ਕੌਫੀ ਬਣਾ ਕੇ ਦਿੱਤੀ ਆ। ਭਰਾ ਕਹਿੰਦਾ ਸਿਰਾ ਗੱਲਬਾਤ ਲਾ ਦਾਂਗੇ ਆਪਾਂ, ਤੇ ਜਦੋਂ ਭਰਾ ਨੇ ਲਾਈ ਕੌਫੀ ਬਣਾਈ ਤੇ ਪੂਰੀ ਉਹਦੇ ਕਹਿਣ ਵਾਂਗੂ ਸਿਰਾ ਕੰਮ ਕਰਦਾ ਸੀਗਾ। ਜੇ ਇੱਦਾਂ ਦੀਆਂ ਵੀਡੀਓ ਹੋਰ ਵੀ ਤੁਸੀਂ ਵੇਖਣਾ ਚਾਹੁੰਦੇ ਆ ਤੇ ਹੋਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਭਰਾ ਦੀਆਂ ਹੋਰ ਵੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲਓ ਜੀ, ਬਾਈ ਪਾ ਦੇਣ ਲੱਗਾ ਨਾਲ ਥੋੜ੍ਹੀ ਜਿਹੀ ਕੌਫੀ ਹੋਰ ਵਿੱਚ। ਕੌਫੀ ਆਪਣੀ ਬਣ ਚੁੱਕੀ ਆ। ਲਓ ਜੀ, ਭਰਾ ਨੇ ਕਰਤਾ ਸਿਲੰਡਰ ਵੀ ਬੰਦ ਤੇ ਚੁੱਲ੍ਹਾ ਲਾ ਕੇ ਰੱਖਤਾ ਪਾਸੇ ਦਾ। ਪਹਿਲਾਂ ਚੁੱਲ੍ਹਾ ਵੀ ਦੱਸਿਓ ਨਾਲੇ ਤੁਹਾਨੂੰ ਕਿੱਦਾਂ ਦਾ ਲੱਗਾ, ਵੀ ਕਿਹੜੇ ਕਿਹੜੇ ਭਰਾ ਆ ਜਿਹੜਾ ਛੋਟਾ ਚੁੱਲ੍ਹਾ ਵਰਤਦੇ ਆ ਸਾਈਕਲਾਂ 'ਤੇ। ਲਓ ਜੀ, ਬਣ ਗਈ ਆ ਕੌਫੀ ਤੇ ਪੂਰਾ ਸਿਰਾ ਗੱਲਬਾਤ ਬਾਈ ਨੇ ਲਾਤੀ ਆ ਤੇ ਨਜ਼ਾਰੇ ਐਂਡ ਐਂਡ ਗੱਲਬਾਤ ਆ। ਲਓ ਜੀ, ਭਰਾ ਦਾ ਕਰਦੇ ਆ ਧੰਨਵਾਦ ਤੇ ਭਰਾ ਹੁਣ ਇੱਥੋਂ ਰਿਸ਼ੀਕੇਸ਼ ਭਰਾ ਨੇ ਪਹੁੰਚ ਜਾਣਾ ਵਾ ਥੋੜ੍ਹੇ ਕੁ ਟਾਈਮ ਬਾਅਦ ਦੀ। ਤੇ ਭਰਾ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਪਿੰਡ ਦਾ ਭਰਾ ਵਾ, ਤੇ ਕਰਿਓ ਭਰਾ ਨੂੰ ਸਪੋਰਟ ਤੇ ਕਰ ਦਿਓ ਵੀਡੀਓ ਦੱਬ ਕੇ ਸ਼ੇਅਰ, ਤਾਂ ਜੋ ਪਤਾ ਲੱਗੇ ਵੀ ਭਰਾ ਮੇਰੇ ਪਿੰਡ ਤੋਂ, ਪਿੰਡ ਇੰਦਗੜ੍ਹ ਜ਼ਿਲ੍ਹੇ ਮੋਗੇ ਤੋਂ ਗਿਆ ਸੀਗਾ ਤੇ ਭਰਾ ਦੀ ਪਹਿਲੀ ਯਾਤਰਾ ਵਾ। ਤੇ ਕਰਿਓ ਭਰਾ ਦੇ ਲਈ ਅਰਦਾਸ ਬੇਨਤੀ, ਭਰਾ ਵਾਹਿਗੁਰੂ ਚੜ੍ਹਦੀ ਕਲਾ।